ਹਿਰਾਨੰਗਰ ਸ਼ਰਮ ਸਿੰਘ ਆ ਜੀ ਬਿਲਗਾ ਪਿੰਡ ਆ ਓਕੇ ਜੀ ਬਾਡੀ ਸਰਫ ਜੂਸ ਜੂਸ ਕਰਨ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਮੈਨੂੰ ਹੀ ਬਲੱਡ ਪ੍ਰੈਸ਼ਰ ਸੀਗਾ ਅੱਛਾ ਜੀ ਪੇਟ ਦੇ ਵਿੱਚ ਪ੍ਰੋਬਲਮ ਸੀ ਜਿਹਦਾ ਅਲਸਰ ਵਗੈਰਾ ਹੋ ਗਿਆ ਸੀਗੇ ਅੱਛਾ ਜੀ ਤੁਹ ਖਾਲੇਂਦਾ ਸੀ ਲੈਟਰਿੰਗ ਆ ਜਾਂਦੀ ਸੀ ਅੱਛਾ ਜੀ ਤੇ ਉਹ ਸੈਟ ਆ ਕਿੰਨੇ ਕ ਟਾਈਮ ਤੋਂ ਪ੍ਰੋਬਲਮ ਸੀ ਇਹ ਤੁਹਾਨੂੰ ਇਹ ਦੋ ਤਿੰਨ ਮਹੀਨਿਆਂ ਤੋਂ ਹੋਈ ਸੀ ਓਕੇ ਜੀ ਜਿਹੜੀ ਬਲੱਡ ਪ੍ਰੈਸ਼ਰ ਦੀ ਆ ਇਹ ਸੀ ਕਿ ਪੰਚੇ ਸਾਲ। ਪੰਚੇ ਸਾਲ। ਥੈਂਕ ਯੂ। ਬਾਕੀ ਥਕਾਵਟ ਵੀਕਨਸ ਵਗੈਰਾ ਵੀ ਰਹਿੰਦੀ ਸੀ? ਹਾਂ ਬੀਕਨਸ ਬਹੁਤ ਜਿਆਦਾ ਹੋ ਗਈ ਸੀ। ਅੱਛਾ ਜੀ। ਤੇ ਉਹ ਵੀ ਸੈੱਟ ਹੋ ਗਈ। ਓਕੇ। ਜਿਵੇਂ ਤੁਸੀਂ ਆਪਣਾ ਸਰਵਿਸ ਪੈਕ ਚੂਜ਼ ਕੀਤਾ। ਹਾਂ ਜੀ। ਜਿਵੇਂ ਹੁਣ ਬੀਪੀ ਦਾ ਕਿੰਨਾ ਫਰਕ ਪੈ ਗਿਆ ਤੁਹਾਡਾ? ਪੀਪੀ ਹੁਣ 35 ਜਿੱਦਾਂ 35 ਰਹਿੰਦਾ ਤੇ 282। ਪਹਿਲਾਂ ਕਿੰਨਾ ਰਹਿੰਦਾ ਸੀ? ਪਹਿਲਾਂ 55 50। ਓਕੇ। ਥੱਲੇ ਵਾਲਾ ਤਕਰੀਬਨ ਕੋਈ ਨਾਰਮਲ ਹੀ ਹੁੰਦਾ ਸੀ। ਅੱਛਾ ਜੀ। ਉੱਪਰਲਾ ਵੱਧਦਾ ਸੀ। ਉਹਦਾ ਫਰਕ ਪੈ ਗਿਆ। ਜਿਵੇਂ ਆਸਰ ਵਗੈਰਾ ਸੀ ਉਹ ਜੀ ਉਹ ਸੈੱਟ ਹੋ ਗਿਆ। ਅੱਛਾ ਜੀ। ਉਹ ਤਾਂ ਨਹੀਂ ਬਾਰ-ਬਾਰ ਟੁਇਲਡ ਜਾਣਾ ਪੈਂਦਾ ਤੁਹਾਨੂੰ? ਨਹੀਂ ਜੀ। ਓਕੇ। ਹੁਣ ਸਵੇਰੇ ਹੁਣ ਟੋਨਟ ਬਣ ਕੇ ਆਉਂਦੀ ਆ। ਚੱਲ ਬਣਦੀ ਨਹੀਂ ਜਿੱਦ ਪਤਲੀ ਟੋਲ ਆ ਜਾਂਦੀ ਸੀ। ਉਹ ਕੁਝ ਵੀ ਖਾਦਾਂ ਨਾਲ ਪ੍ਰੈਸ਼ਰ ਬਣ ਕੇ ਐਂਡ ਹੋ ਜਾਂਦੀ ਸੀ। ਅੱਛਾ। ਉਹ ਸੈਟ ਤਾਂ। ਅੱਛਾ ਉਹ ਜੀ ਸੈਟ। ਜਿਵੇਂ ਤਕਾਵਟ ਵੀਕਨੈਸ ਸੀ ਉਹ ਵੀ ਫਰਕ ਪਿਆ। ਅੱਛਾ ਜੀ। ਹਾਂ ਜੀ। ਤਕਾਵਟ ਦਾ ਤਾਂ ਜ਼ਿਆਦਾ ਫਰਕ ਪਿਆ। ਕਿੰਨੇ ਟਾਈਮ ਹੋ ਗਿਆ ਤੁਹਾਨੂੰ ਚੂਜ਼ ਕਰਦਿਆਂ ਨੂੰ? ਮੈਨੂੰ ਸੀ 40 ਦਿਨ ਹੋ ਗਏ 40 ਦਿਨ ਹੋ ਗਏ ਤੁਹਾਨੂੰ ਸਰਵਿਸ ਪੈਕ ਲੈਣ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਹਾਂਜੀ ਬੋਡੀ ਸਰਵਿਸ ਬਾਰੇ ਕੀ ਸੁਨੇਹਾ ਦੇਣਾ ਚਾਹੂਗੇ ਤੁਸੀਂ ਜੀ ਮੈਨੂੰ ਇਹ ਬਹੁਤ ਵਧੀਆ ਚੀਜ਼ ਆ ਮਤਲਬ ਵੇਰੇ ਨੂੰ ਵਰਤਣਾ ਚਾਹੀਦਾ ਹੈ ਇਹ ਵੀ ਤੁਹਾਨੂੰ ਪਤਾ ਮਾ ਚਾਹੀਦਾ ਓਕੇ ਧੰਨਵਾਦ ਸਾਰਾ ਤੁਹਾਡਾ